ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਨਗੀਨੇ ਦਿਖਾਉਣੇ ਆ, ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ। ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਘਰ ਹੈ ਜੀ ਆਪਣਾ।
ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਜਿਹੜੀ ਆਪਾਂ ਪਹਿਲੇ ਨੰਬਰ ਬੱਚੀ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ ਜੀ?
ਬਾਈ ਪਲੂਣ ਆ, ਬਿਲਕੁਲ ਕੱਚੀ ਖੀਰੀ ਆ।
ਕੱਚੀ ਖੀਰੀ ਬਿਲਕੁਲ, ਦੁੱਧ ਆਂਦਾ ਜਮਾ ਹਨਾ,
ਆਹ ਦੇਖੋ ਜੀ, ਜਮਾ ਐ ਪਿਓਰ, ਜਿਹੜੀ ਆਪਦੀ ਲੂਈ ਵੀ ਨਹੀਂ ਝਾੜੀ ਹਜੇ ਨੇ, ਮੰਨ ਲਓ ਆਹ ਚੱਕ ਗਾਣਾ ਕੱਢੇ।
ਠੀਕ ਹੈ। ਤੇ ਇੱਕ ਇੱਕ ਦਿਨ ਕੱਢਦੇ ਸੂਣ ਦੇ ਜੀ?
ਇਹਦੇ ਬਾਈ ਜੀ ਮਾਲਕ ਦੇ ਹਿਸਾਬ ਦੇ ਨਾਲ ਪੰਤਾਲੀ ਦਿਨ ਪਏ ਨੇ ਪੂਰੇ।
ਹਜੇ ਸੂਣ ਚ ਡੇਢ ਮਹੀਨਾ ਬਾਕੀ ਆ ਸੂਣ ਚ ਹਨਾ।
ਹਾਂ, ਸੂਣ ਚ ਡੇਢ ਮਹੀਨਾ ਬਾਕੀ ਆ ਜੀ।
ਤੇ ਸੀਮਨ ਵਗੈਰਾ ਕਨਫਰਮ ਹੋਊ ਸਾਰਾ ਕੁਝ?
ਸੀਮਨ ਹਾਂ ਜੀ ਸਾਰਾ ਦੱਸ ਦਿਆਂਗੇ, ਇਹਦਾ ਲਿਖਿਆ ਹੋਇਆ ਬਾਈ ਜੀ, ਜਿਹੜਾ ਸੀਮਨ ਇਹਦਾ ਲੱਗਿਆ ਹੋਇਆ।
ਠੀਕ ਹੈ, ਥੋੜਾ ਅਕਲ ਕਣ ਕਰਦੀ ਹੈ ਨਾ ਆਪਾਂ ਫੁਲਕਾਰੀ ਦੀ।
ਇਹ ਫਾਰਮ ਚੋਂ ਆਈ ਆ ਬਾਈ ਖੁੱਲੀ।
ਠੀਕ ਹੈ। ਸੋ ਖੁੱਲੀ ਫਿਰਦੀ ਹੈ ਤਾਂਹੀਓ ਦੇਖੋ ਕਬੂਤਰੀ ਗੋੜਦੀ ਫਿਰਦੀ ਆ। ਤੇ ਵਧੀਆ ਰਿਕਾਰਡ ਵਗੈਰਾ ਦੀ ਬੱਚੀ ਆਈ ਵੀਰੇ।
ਮੈਂ ਕਿਹਾ ਬਾਈ ਫੁੱਲ ਰਿਕਾਰਡ ਵਾਲੀ ਬੱਚੀ ਹੈਗੀ।
ਠੀਕ ਹੈ,
ਦੁੱਧ ਐ ਮੰਨੋ ਵੀ ਪੈਂਤੀ ਛੱਤੀ ਕਿਲੋ ਦੁੱਧ ਆ ਇਹਦੀ ਮਾਂ ਥੱਲੇ।
ਠੀਕ ਹੈ। ਸੋ ਹਲੇ ਪੰਤਾਲੀ ਦਿਨ ਬਾਕੀ ਹੈ, ਕਿਵੇਂ ਕਹਿੰਦਾ ਸਿਰ ਚ ਪੂਣੀ ਕੱਤੀ ਗਈ ਹਨਾ, ਤੇ ਸੋਹਣਾ ਚੰਗਾ ਹਵਾਨਾ ਬਣੂਗਾ ਹਨਾ।
ਹਾਂ ਜੀ ਹਾਂ, ਬੜਾ ਚੰਗਾ ਲੇਵਾ ਲੂਵਾ ਪਾਊਗੀ ਜੀ, ਬਹੁਤ ਚੰਗਾ ਜਿਆਦੇ।
ਤੋਰ ਦੀ ਭਰਾ ਇਹਨੂੰ। ਸੋ ਡੇਢ ਮਹੀਨਾ ਬਾਕੀ ਪਿਆ ਸੂਣ ਦੇ ਵਿੱਚ, ਪਲੂਣ ਬੱਚੀ ਮੂੰਹੋਂ ਖੀਰੀ ਸੂੰਦੀ ਆ, ਚੰਗੇ ਰਿਕਾਰਡ ਵਾਲੀ ਆ, ਚੰਗਾ ਸੀਮਨ ਵਗੈਰਾ ਜਿਹੜਾ ਲੱਗਿਆ ਤੁਹਾਨੂੰ ਬਾਇਓਡਾਟਾ ਸਾਰਾ ਇਹਦਾ ਮਿਲੂਗਾ। ਤੇ ਵੀਰੇ ਦੂਜੇ ਨੰਬਰ ਜਿਹੜੀ ਇਹ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ?
ਬਾਈ ਜੀ ਦੂਜਾ ਸੂਆ, ਚਾਰ ਦੰਦ ਦਾ ਪਿਓਰ,
ਠੀਕ ਹੈ, ਚਾਰ ਦੰਦ, ਦੂਜਾ ਸੂਆ ਜਿਹਨਾਂ ਨੂੰ ਸੂੰਦੀ ਆ।
ਐਨ ਪਿਓਰ ਦੂਜਾ ਸੂਆ ਜੀ।
ਬਾਕੀ ਰਾਜੀ ਪਲੀ ਪੁਲੀ ਬਹੁਤ ਆ ਹਨਾ,
ਬਹੁਤ ਚੰਗੇ ਫਾਰਮ ਚੋਂ ਆਈ ਹੈ ਬਾਈ ਜੀ, ਬਹੁਤ ਰਿਕਾਰਡ ਵਾਲੀ ਬੱਚੀ ਹੈਗੀ।
ਸਿੱਧੀ ਤੋਰਦੀ ਆ ਮੈਨੂੰ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਪੂਰਾ ਸੋਹਣਾ ਸਾਫ ਸੁਥਰਾ, ਕਾਲੇ ਰੰਗ ਚ ਆ ਗਈ ਵੈੜ, ਦੂਜਾ ਸੂਆ ਜਿਹਨਾਂ ਨੂੰ ਸੂੰਦੀ,
ਉਹਦੇ ਬਹਿੜਾਂ ਦੇ ਰੱਸੇ ਨਹੀਂ ਇਹਨਾਂ ਦੇ ਪਏ ਵੇ ਦੋਨੇ ਬੱਚੀਆਂ ਦੀ, ਖੁੱਲੀਆਂ ਫਿਰਦੀਆਂ ਆਈਆਂ ਨੇ ਬਹਿੜਾਂ, ਤਾਂ ਥੋੜਾ ਜਿਹਾ ਥਾਂ ਖੁੱਲਾ ਦੇਖ ਕੇ ਭੱਜ ਭੁੱਜ ਲੈਂਦਾ ਡੰਗਰ।
ਖੁੱਲੀਆਂ ਫਿਰਦੀਆਂ ਆਈਆਂ ਹਨਾ। ਤੇ ਇਹਦਾ ਰਿਕਾਰਡ ਕੀ ਹੈ ਤੂੰ ਪਹਿਲੇ ਸੂਏ ਦਾ?
ਰਿਕਾਰਡ ਬਾਈ ਜੀ ਇਹਦਾ ਬਿਆਲੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ, ਔਨ ਰਿਕਾਰਡ ਆ ਹਰ ਇੱਕ ਚੀਜ਼ ਦਾ, ਸੀਮਨ ਵਗੈਰਾ ਦਾ ਉਹਦੇ ਟੈਗ ਪਿਆ ਵਾ, ਜਿਹੜਾ ਸੀਮਨ ਲੱਗਿਆ ਵਾ ਉਹ ਆਪਣੇ ਕੋਲ ਲਿਖਿਆ ਵਾ, ਡਿਟੇਲ ਸਾਰੀ ਫੁੱਲ ਦਵਾਂਗੇ ਇਹਦੀ।
ਠੀਕ ਹੈ, ਠੀਕ ਹੈ। ਹੁਣ ਦਿਨ ਸਹੀ ਕਹਿ ਲੈਂਦੀ ਹੈ।
ਇਹਦੇ ਪੰਦਰਾਂ ਦਿਨ ਬਾਕੀ ਨੇ ਜੀ ਜਮਾ ਸਹੀ।
ਕਿੰਨਾ ਦੁੱਧ ਪਾਊ ਤੁਹਾਡੇ ਤਜਰਬੇ ਹਿਸਾਬ ਨਾਲ?
ਦੇਖੋ ਇਹ ਕੇਅਰ ਤੇ ਡਿਪੈਂਡ ਆ ਬਾਈ ਜੀ ਦੁੱਧ ਤਾਂ, ਐ ਮੰਨੋ ਜਦੋਂ ਚਾਲੀ ਬਿਆਲੀ ਕਿਲੋ ਪਲੂਣ ਨੇ ਦਿੱਤਾ, ਐਤਕੀ ਦਾ ਪੰਜਾਹ ਕਿਲੋ ਦੁੱਧ ਦੇਣ ਦਾ ਹੱਕ ਆ।
ਠੀਕ ਹੈ। ਸੋ ਦੇਖੋ ਫਾਰਮ ਜੋ ਖੁੱਲੀ ਫਿਰਦੀ ਆਈ ਹੈ, ਜਮਾ ਭੱਜ ਭੱਜ ਜਾਂਦੀ ਹੈ। ਤੇ ਵੀਰੇ ਮੁੱਲ ਆਪੇ ਦਾ ਕੀ ਰੱਖਿਆ ਹੈਗਾ?
ਮੁੱਲ ਬਾਈ ਜੀ ਮੁੱਲ ਕਰਾਉਣ ਨੂੰ ਚਾਹੇ ਬੰਦਾ ਜਿੰਨਾ ਮਰਜ਼ੀ ਕਰਾ ਲੇ ਜੀ, ਇੱਕ ਸੱਤਰ ਦੀ ਇਹ ਦੇ ਦਾਂਗੇ।
ਗੁੰਜਾਇਸ਼ ਹੋ ਜੂਗੀ।
ਬਸ ਮਾਨ ਤਾਂ ਨਹੀਂ ਹੋਊਗਾ ਜੀ, ਉਹਦਾ ਮੁੱਲ ਕਰਾਉਣਾ ਚਾਹੇ ਦੋ ਵੀਹ ਕਰਾ ਲਓ, ਦੋ ਕਰਾ ਲਓ, ਪਰ ਇੱਕ ਸੱਤਰ ਦੀ ਇਹ ਦੇਣੀ ਆ।
ਠੀਕ ਠੀਕ ਹੈ। ਸੋ ਬੈੜ ਦੇਖੋ ਪੂਰੀ ਸਾਫ ਸੁਥਰੀ ਚੰਗੀ, ਦੂਜਾ ਸੂਆ ਸੂੰਦੀ ਹੈ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ ਕਿਆ ਬਾਤ ਆ, ਪੂਰੀ ਸੋਹਣੀ ਸਾਫ ਸੁਥਰੀ। ਤੇ ਦਿਨ ਪੰਦਰਾਂ ਪਿਆ ਬਾਕੀ, ਇੱਕ ਲੱਖ ਸੱਤਰ ਹਜ਼ਾਰ ਰੁਪਏ ਕੀਮਤ ਆ, ਮਾਨਤਾਨ ਵਿੱਚੋਂ ਵੀਰ ਕਰ ਦੂਗਾ। ਤੇ ਖਾਸ ਬਰਨਾਲਾ ਸ਼ਹਿਰ ਤੋਂ ਵੀਡੀਓ ਕਵਰ ਕੀਤੀ ਆ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।